ਅੰਮ੍ਰਿਤਸਰ ਜ਼ਿਲ੍ਹੇ ਲੋਕ ਸਭਾ ਦੇ ਵਿੱਚ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਚੋਣ ਨਿਸ਼ਾਨ ਲੋਕ ਸਭਾ ਕਾ ਕਿਰਪਾ ਕਰਿਓ ਕਿ ਆਹ ਚੋਣ ਨਿਸ਼ਾਨ।
ਸਿਲੰਡਰ ਆ ਸੱਤ ਵਜੇ ਦਾ ਜੀ।
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਸਰ ਤੋਂ ਲੋਕ ਸਭਾ ਚੋਣਾਂ ਦੇ ਲਈ ਆਜ਼ਾਦ ਉਮੀਦਵਾਰ ਦੇ ਤੌਰ ਤੇ ਨਾਮਜ਼ਦਗੀ ਭਰ ਚੁੱਕੇ ਸ਼ਾਮ ਲਾਲ ਗਾਂਧੀ ਇਸ ਵਾਰੀ ਫੇਰ ਲੋਕ ਸਭਾ ਚੋਣਾਂ ਦੇ ਮੈਦਾਨ ਦੇ ਵਿੱਚ ਉਤਰੇ ਹੈ। ਹਾਲਾਂਕਿ ਚੌਥਾ ਲੋਕ ਸਭਾ ਚੋ- ਅਹ ਚੋਣ ਦਾ ਮੈਦਾਨ ਉਹਨਾਂ ਦਾ, ਚਾਰ ਵਿਧਾਨ ਸਭਾ ਦੇ ਚੋਣ ਲੜ ਚੁੱਕੇ ਤੇ ਤਿੰਨ ਪਾਰਸ਼ਦ ਦੇ ਚੋਣ ਲੜ ਚੁੱਕੇ। ਸੋ ਸਿਲੰਡਰ ਜਿਹੜਾ ਅਹ, ਚੋਣ ਨਿਸ਼ਾਨ ਇਸ ਵਾਰੀ ਮਿਲਿਆ ਤੇ ਆਪਣਾ ਪ੍ਰਚਾਰ ਕਰਦੇ ਲਗਾਤਾਰ ਨਜ਼ਰ ਆ ਰਿਹਾ। ਕੁੱਲ ਮਿਲਾ ਕੇ ਵੇਖਿਆ ਜਾਏ ਤੇ ਹੁਣ ਤੱਕ ਮਹਾਤਮਾ ਗਾਂਧੀ ਦੇ ਦਿਖਾਏ ਰਸਤੇ ਤੇ ਜਿਹੜੇ ਸ਼ਾਮ ਲਾਲ ਗਾਂਧੀ ਹਮੇਸ਼ਾ ਚੱਲਦੇ ਨਜ਼ਰ ਆਏ ਆ ਤੇ ਲੋਕਾਂ ਨੂੰ ਵੀ ਇਹ ਨਸੀਹਤ ਦਿੰਦੇ ਨਜ਼ਰ ਆਉਂਦੇ ਆ ਕਿ ਮਹਾਤਮਾ ਗਾਂਧੀ ਦੇ ਵਿਖਾਏ ਰਸਤਿਆਂ ਤੇ ਚਲੋ। ਸੋ ਪ੍ਰਚਾਰ ਕਰਦੇ ਨਜ਼ਰ ਆ ਰਹੇ ਆ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ। ਇਹ ਲਗਾਤਾਰ ਸ਼ਾਮ ਲਾਲ ਗਾਂਧੀ ਜਿਹੜੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਖੜੇ ਆ, ਲੋਕਾਂ ਨਾਲ ਮਿਲਦੇ ਨਜ਼ਰ ਆ ਰਹੇ ਆ ਤੇ ਲੋਕਾਂ ਨੂੰ ਕਹਿ ਰਹੇ ਆ ਕਿ ਉਹਨਾਂ ਨੂੰ ਵੋਟ ਪਾਈ ਜਾਏ, ਇੱਕ ਵਾਰੀ ਉਹਨਾਂ ਨੂੰ ਜਿਤਾਇਆ ਜਾਏ ਤੇ ਫਿਰ ਉਹ ਅੰਮ੍ਰਿਤਸਰ ਸ਼ਹਿਰ ਦੇ ਨਾਲ ਨਾਲ ਜਿਹੜੇ ਮੁੱਦੇ ਦੂਸਰੇ ਜਿਹੜੀ ਪਾਰਟੀਆਂ ਦੇ ਉਮੀਦਵਾਰ ਲੈ ਕੇ ਆਏ ਆ, ਉਹੀ ਮੁੱਦਿਆਂ ਨੂੰ ਉਹ ਹੱਲ ਅਹ, ਕਰਨਗੇ। ਸੋ ਕੀ ਕਹਿ ਰਹੇ ਲੋਕਾਂ ਨੂੰ, ਜਾਣਨ ਦੀ ਕੋਸ਼ਿਸ਼ ਕਰਾਂਗੇ।
ਲੋਕ ਸਭਾ ਦੇ ਵਿੱਚ ਮੇਰਾ ਚੋਣ ਨਿਸ਼ਾਨ ਸਿਲੰਡਰ ਹੈ, ਇਹਦੇ ਵਿੱਚ ਵੋਟ ਪਾ ਕੇ ਤੇ ਮੈਨੂੰ ਕਾਮਯਾਬ ਕਰੋ।
ਠੀਕ ਹੈ ਸਰ। ਠੀਕ ਹੈ।
ਮੇਰੀ ਕਾਮਯਾਬੀ ਨਹੀਂ, ਤੁਹਾਡੀ ਆਪਣੀ ਗਰੀਬ ਭੈਣ ਭਰਾਵਾਂ ਦੀ ਕਾਮਯਾਬੀ ਹੈ।
ਠੀਕ ਹੈ ਸਰ।
ਸੋ ਸ਼ਾਮ ਲਾਲ ਗਾਂਧੀ ਸਾਡੇ ਨਾਲ ਮੌਜੂਦ ਹੈ। ਗਾਂਧੀ ਸਾਹਿਬ, ਲਗਾਤਾਰ ਤੁਸੀਂ ਹਮੇਸ਼ਾ ਚੋਣ ਮੈਦਾਨ 'ਚ ਉਤਰਦੇ ਹੋ, ਭਾਵੇਂ ਲੋਕ ਸਭਾ ਚੋਣ ਹੋਣ, ਭਾਵੇਂ ਵਿਧਾਨ ਸਭਾ ਚੋਣ ਹੋਣ। ਇਸ ਵਾਰੀ ਕੀ ਵਿਜ਼ਨ ਲੈ ਕੇ ਆਏ ਹੋ, ਕੀ ਕੀ ਮੁੱਖ ਤੁਹਾਡੀਆਂ ਹੈਗੀਆਂ? ਹੁਣ ਤੱਕ ਕਿੰਨੇ ਚੋਣ, ਸਭ ਤੋਂ ਪਹਿਲਾਂ ਕਿੰਨੇ ਚੋਣ ਹੁਣ ਤੱਕ ਲੜ ਚੁੱਕੇ ਹੋ?
ਜੀ ਮੈਂ ਇਹ ਮੇਰੀਆਂ ਬਾਰ੍ਹਵੀਂ ਇਲੈਕਸ਼ਨ ਹੈਗੀ ਜੇ। ਇਹ ਪੰਜਵੀਂ ਵਾਰ ਲੋਕ ਸਭਾ ਦੇ ਵਿੱਚ ਮੈਂ ਲੜ ਅ, ਲੜਦਾ ਪਿਆ ਵਾਂ ਔਰ ਚਾਰ ਵਾਰੀ ਮੈਂ ਐਮਐਲਏ ਲੜ ਚੁੱਕਿਆ, ਤਿੰਨ ਵਾਰ ਪਾਰਸ਼ਦ ਲੜ ਚੁੱਕਿਆ ਜੀ।
ਪਿਛਲੀ ਵਾਰੀ ਲੋਕ ਸਭਾ ਦੀ ਚੋਣ ਲੜੀ ਸੀ, ਕਿੰਨੀਆਂ ਵੋਟ ਤੁਹਾਨੂੰ ਮਿਲੀਆਂ ਸੀ ਕੁੱਲ?
ਸਭ ਤੋਂ ਪਹਿਲਾਂ ਮੈਨੂੰ ਚੌਦਾਂ ਸੌ ਚੁਰਾਨਵੇਂ ਵੋਟ ਮਿਲੀ ਸੀ। ਉਸ ਤੋਂ ਬਾਅਦ ਗੁਰੂ ਰਾਮਦਾਸ ਦੇ ਨਗਰੀ ਵਿੱਚ ਮੈਨੂੰ ਇਹੋ ਜਿਹਾ ਆਸ਼ੀਰਵਾਦ ਮਿਲਿਆ, ਵਾਧੇ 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 ਤੇ ਵਿਧਾਨ ਸਭਾ ਦੇ ਵਿੱਚ ਮੈਨੂੰ ਚੌਦਾਂ ਹਜ਼ਾਰ ਤੱਕ ਮੈਨੂੰ ਅ, ਵੋਟ ਪੈ ਚੁੱਕੇ ਨੇ ਤੇ ਗਾਂਹ ਮੇਰਾ ਅ, ਵੋਟ ਬੈਂਕ ਹੋਰ ਵੱਧਦਾ ਹੀ ਜਾ ਰਿਹਾ ਵਾ।
ਵਿਜ਼ਨ ਕੀ ਹੈ ਤੁਹਾਡਾ? ਹਰ ਪਾਰਟੀ ਦਾ ਜਿਹੜਾ ਨੁਮਾਇੰਦਾ ਹੁੰਦਾ ਹੈ, ਕੋਈ ਲੋਕ ਸਭਾ ਦਾ ਉਮੀਦਵਾਰ ਹੁੰਦਾ, ਆਪਣਾ ਵਿਜ਼ਨ ਲੈ ਕੇ ਆਉਂਦਾ ਕਿ ਅਗਰ ਮੈਂ ਜਿੱਤਿਆ ਤੇ ਸਭ ਤੋਂ ਪਹਿਲਾਂ ਆਹ ਕੰਮ ਕਰੂੰਗਾ। ਤੁਹਾਡਾ ਵਿਜ਼ਨ ਕੀ ਹੈ?
ਮੇਰਾ ਜੀ ਅ, ਸਭ ਤੋਂ ਪਹਿਲਾਂ ਇਹੀ ਮਕਸਦ ਰਹੇਗਾ, ਐਮਪੀ ਬਣਨ ਤੋਂ ਬਾਅਦ ਇੰਡਸਟਰੀ ਲੈ ਕੇ ਆਵਾਂ। ਇੰਡਸਟਰੀ ਦੀ ਬਹੁਤ ਲੋੜ ਹੈ ਸਾਡੇ ਪੰਜਾਬ ਦੇ ਲੋਕਾਂ ਨੂੰ, ਪੰਜਾਬੀਆਂ ਨੂੰ। ਔਰ ਦਿਵਿਆਂਗ ਜਿਹੜੇ ਲੋਕ ਨੇ, ਉਹਨਾਂ ਵਾਸਤੇ ਪੰਜ ਹਜ਼ਾਰ ਰੁਪਇਆ ਪੈਨਸ਼ਨ ਲੈ ਕੇ ਆਵਾਂਗਾ। ਔਰ ਜਿਹੜੀ ਮਹਿੰਗਾਈ ਆ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਮੇਰਾ ਸ- ਅ, ਚੋਣ ਨਿਸ਼ਾਨ ਸਿਲੰਡਰ ਆ ਤੇ ਪਹਿਲਾਂ ਸਾਢੇ ਚਾਰ ਸੌ ਚਾਰ ਸੌ ਦੇ ਵਿੱਚ ਸਿਲੰਡਰ ਮਿਲ ਜਾਂਦਾ ਸੀ। ਜਿੱਤਣ ਤੋਂ ਬਾਅਦ ਮੈਂ ਫਿਰ ਉਹ ਉਹ ਰੇਟ ਤੇ ਸਿਲੰਡਰ ਲੈ ਕੇ ਆਵਾਂਗਾ, ਕਿਉਂਕਿ ਇਹ ਸਿਲੰਡਰ ਜਿਹੜਾ ਬਹੁਤ ਅਹਿਮੀਅਤ ਰੋਲ ਰੱਖਦਾ ਹੈ, ਭਾਵੇਂ ਗਰੀਬ ਆਦਮੀ ਹੈ ਤੇ ਭਾਵੇਂ ਅਮੀਰ ਆਦਮੀ ਹੈ, ਕਿਉਂਕਿ ਸਾਰਾ ਰਸੋਈ ਦਾ ਖਰਚਾ ਜਿਹੜਾ ਇਹ ਖਾ ਜਾਂਦਾ ਵਾ। ਮਹੀਨੇ ਵਿੱਚ ਗਿਆਰਾਂ ਸੌ ਬਾਰਾਂ ਸੌ ਰੁਪਏ ਦਾ ਇਹ ਸਿਲੰਡਰ ਆ ਰਿਹਾ, ਜੇ ਤੁਹਾਨੂੰ ਚਾਰ ਸੌ ਰੁਪਏ ਮਿਲਣ ਲੱਗ ਪਏਗਾ ਤੇ ਫਿਰ ਕਿੰਨਾ ਵਧੀਆ ਰਹੇਗਾ।
ਜੇ ਗੱਲ ਕਰੀਏ ਤੇ ਤੁਸੀਂ ਚੋਣ ਮੈਦਾਨ ਦੇ ਅਖਾੜੇ ਦੇ ਵਿੱਚ ਉਤਰੇ ਹੋ, ਵੈਸੇ ਕੀ ਕੰਮ ਕਰਦੇ ਹੋ? ਕਿਉਂਕਿ ਅ, ਲੋਕ ਸਭਾ ਦੇ ਚੋਣ ਤੇ ਹੁਣ ਇੱਕ ਤਰੀਕ ਤੋਂ ਬਾਅਦ ਖਤਮ ਹੋ ਜਾਊ, ਵੈਸੇ ਤੁਸੀਂ ਕੀ ਕੰਮ ਕਰਦੇ ਹੋ?
ਜੀ, ਅਹ, ਜਦੋਂ ਲੋਕ ਸਭਾ ਜਦੋਂ ਚੋਣ ਖਤਮ ਹੋ ਜਾਏਗੀ, ਫਿਰ ਮੈਂ ਲੋਕ ਸਭਾ ਦੇ ਵਿੱਚ ਆਪਣਾ ਕੰਮ ਕਰੂੰਗਾ, ਲੋਕਾਂ ਦੇ ਹੱਕ ਦੀ ਰਾਖੀ ਕਰਾਂਗਾ ਔਰ ਕਾਨੂੰਨ ਬਣਾਵਾਂਗਾ।
ਵੈਸੇ ਘਰ ਕਿਵੇਂ ਘਰ ਕਿਵੇਂ ਚਲਾਉਂਦੇ ਹੋ? ਘਰ ਦਾ ਖਰਚਾ ਕਿਵੇਂ ਚੱਲਦਾ?
ਜੀ, ਅਹ, ਹੁਣ ਨੋਮੀਨੇਸ਼ਨ ਫਾਰਮ ਭਰਨ ਤੋਂ ਪਹਿਲਾਂ ਮੈਂ ਇਹ ਰਕਸ਼ਾ ਚਲਾਉਂਦਾ ਸੀ।
ਹੂੰ।
ਜੀ ਸਰ।
ਕਿੰਨੇ ਕਿੰਨੇ ਪੈਸੇ ਦਿਹਾੜੀ ਤੁਹਾਡੀ ਬਣਦੀ ਹੈ? ਘਰ ਦਾ ਗੁਜ਼ਾਰਾ, ਪਰਿਵਾਰ ਚ ਕੌਣ ਕੌਣ ਆ?
ਜੀ, ਪੰਜ ਸੌ ਪੰਜ ਤੋਂ ਲੈ ਕੇ ਸੱਤ ਸੌ ਰੁਪਈਆ ਤੱਕ ਮੈਂ ਬਣਾ ਲੈਂਦਾ ਦਿਹਾੜੀ।
ਹੂੰ।
ਔਰ ਮੇਰਾ ਇੱਕ ਬੇਟਾ, ਇੱਕ ਬੇਟੀ ਆ। ਬੇਟੀ ਦੇ ਨਾਂ ਹੈਗਾ ਸੋਨਮ ਗਾਂਧੀ ਔਰ ਅ, ਬੇਟੇ ਦਾ ਨਾਂ ਹੈਗਾ ਸੰਜੇ ਗਾਂਧੀ ਔਰ ਮੇਰੀ ਪਤਨੀ ਦਾ ਨਾਮ ਹੈ ਸਰੀਤਾ ਗਾਂਧੀ।
ਜੇ ਗੱਲ ਕਰੀਏ ਤੇ ਤੁਸੀਂ ਪੰਜ ਸੱਤ ਸੌ ਰੁਪਈਏ, ਜਿਵੇਂ ਤੁਸੀਂ ਦੱਸਿਆ ਕਿ ਪੰਜ ਸੱਤ ਸੌ ਰੁਪਈਆ ਬਣਾ ਲੈਂਦੇ ਹੋ, ਲੇਕਿਨ ਹੁਣ ਚੋਣ ਪ੍ਰਚਾਰ ਦੇ ਵਿੱਚ ਬਿਜ਼ੀ ਹੋ, ਹੁਣ ਕੰਮਕਾਰ ਨਹੀਂ ਕਰ ਰਹੇ ਤੁਸੀਂ, ਅਹ, ਨਹੀਂ ਚਲਾ ਰਹੇ, ਜਿਹੜਾ ਆਟੋ ਨਹੀਂ ਚਲਾ ਰਹੇ, ਤੇ ਹੁਣ ਗੁਜ਼ਾਰਾ ਕਿਵੇਂ ਘਰ ਦਾ ਚੱਲਦਾ?
ਜੀ, ਮੈਂ ਪਹਿਲਾਂ ਹੀ ਪੈਸੇ, ਮੈਨੂੰ ਪਤਾ ਮੈਂ ਹਰ ਇਲੈਕਸ਼ਨ ਲੜਨਾ ਹੁੰਦਾ, ਮੈਂ ਉਨੇ ਕੁ ਪੈਸੇ ਪਹਿਲਾਂ ਹੀ ਇਕੱਠਾ ਕਰ ਲੈਂਦਾ ਜੀ।
ਹੂੰ। ਸੋ ਸ਼ਾਮ ਲਾਲ ਗਾਂਧੀ ਹੈ, ਪੰਜਵਾਂ ਲੋਕ ਸਭਾ ਦੇ ਚੋਣ ਲੜ ਰਹੇ ਆ, ਚਾਰ ਵਿਧਾਨ ਸਭਾ ਦੇ ਲੜ ਚੁੱਕੇ ਆ, ਤਿੰਨ ਪਾਰਸ਼ਦ ਦੇ ਚੋਣ ਲੜ ਸਕੇ ਆ, ਤੇ ਵਿਜ਼ਨ ਜ਼ਰੂਰ ਹੈ ਕਿ ਅੰਮ੍ਰਿਤਸਰ ਦੇ ਸ਼ਹਿਰ ਦੇ ਲੋਕਾਂ ਦੇ ਲਈ, ਜਿਹੜੇ ਹੈਂਡੀਕੈਪਟ ਲੋਕਾਂ ਲਈ, ਉਹਨਾਂ ਲਈ ਕੁਝ ਕਰ ਸਕਣ, ਲੇਕਿਨ ਹਰ ਵਾਰੀ ਲੋਕ ਇਹਨਾਂ ਨੂੰ ਪਸੰਦ ਨਹੀਂ ਕਰਦੇ। ਹਾਲਾਂਕਿ ਜਦੋਂ ਉਹਨਾਂ ਨੇ ਪਹਿਲੀ ਵਾਰ ਚੋਣ ਲੜਿਆ ਸੀ ਤੇ ਦੋ ਹਜ਼ਾਰ ਵੋਟ ਤੋਂ ਸ਼ੁਰੂਆਤ ਕੀਤੀ ਸੀ, ਤੇ ਹੁਣ ਜਦੋਂ ਚੌਥਾ ਲੋਕ ਸਭਾ ਦਾ ਚੋਣ ਲੜਿਆ, ਚੌਦਾਂ ਹਜ਼ਾਰ ਦੇ ਕਰੀਬ ਉਹਨਾਂ ਨੂੰ ਵੋਟ ਪਈ ਹੈ। ਹੁਣ ਆਉਣ ਵਾਲੇ ਸਮੇਂ 'ਚ ਇਸ ਲੋਕ ਸਭਾ ਚੋਣਾਂ ਦੇ ਵਿੱਚ ਲੋਕ ਕੀ ਸੋਚਦੇ ਆ, ਲੋਕ ਉਹਨਾਂ ਨੂੰ ਕਿੰਨੀ ਵੋਟ ਪਾਉਗੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਕੁੱਲ ਮਿਲਾ ਕੇ ਵੇਖਿਆ ਜਾਏ ਤੇ ਇਸ ਵਾਰੀ ਲੋਕ ਜ਼ਰੂਰ ਉਮੀਦਵਾਰ ਉਹ ਚਾਹੁੰਦੇ ਆ ਜਿਹੜਾ ਨਸ਼ੇ ਦੇ ਮੁੱਦੇ ਤੇ ਕੰਮ ਕਰੇ, ਬੇਰੋਜ਼ਗਾਰੀ ਦੇ ਮੁੱਦੇ ਤੇ ਕੰਮ ਕਰੇ। ਸੋ ਸ਼ਾਮ ਲਾਲ ਗਾਂਧੀ ਵੀ ਕੁਝ ਇਹੋ ਜਿਹਾ ਵਿਜ਼ਨ ਲੈ ਕੇ ਅੰਮ੍ਰਿਤਸਰ ਦੇ ਲੋਕ ਸਭਾ ਚੁਣਾਵਾਂ ਦੇ ਅਖਾੜੇ ਦੇ ਵਿੱਚ ਦੁਬਾਰਾ ਇੱਕ ਵਾਰੀ ਉਤਰੇ ਨੇ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।